ਜੀ ਦੋਸਤੋ, ਕੀ ਹਾਲ ਚਾਲ ਹੈ? ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਦੇ ਪੰਦਰਵੇਂ ਵਲੌਗ ਦੇ ਵਿੱਚ।
तो चलिए शुरू करते हैं।
ਤੇ ਬਾਕੀ ਹਾਂ, ਅਸਲਾ ਅੱਜ ਜ਼ਿਆਦਾ ਆ।
ਅਸਲਾ ਜ਼ਿਆਦਾ।
अरे कहना क्या चाहते हो?
ਅੱਜ ਫੇਰ ਯੂਨੀਵਰਸਿਟੀ ਰੌਣਕਾਂ ਲੱਗਣਗੀਆਂ ਜੀ।
क्या बोला तूने?
ਲਓ ਜੀ, ਅਹ ਤੁਸੀਂ ਮੋਟਰਸਾਈਕਲ ਤੇ ਤਾਂ ਬਹੁਤ ਦਰਸ਼ਨ ਕਰੇ ਨੇ ਐਂਟਰੀ, ਅੱਜ ਤੁਸੀਂ ਗੱਡੀ ਰਾਹੀਂ ਦਰਸ਼ਨ ਕਰੋ ਵੀ ਯੂਨੀਵਰਸਿਟੀ ਐਂਟਰੀ ਗੱਡੀ ਰਾਹੀਂ ਕਿਵੇਂ ਲੱਗਦੀ ਹੈ। ਦੇਖੋ ਇਹ ਬੇ-
रुको जरा, सबर करो।
ਇਹ ਹੀ ਸਾਡੀ ਕੰਟੀਨ, ਦੇਖਣ ਨੂੰ ਕੁਝ ਹੋਰ ਹੀ ਲੱਗਦਾ ਪਰ ਹੈਗੀ ਕੰਟੀਨ ਆ।
देखा आपने लापरवाही का नतीजा है।
ਆ ਬੰਦਾ ਹੀ ਫੋਨ ਤੇ ਵੀ ਰਿਹਾ ਜੀ, ਮੈਂ ਕੰਮ ਕਰਦਾ ਰਿਹਾ ਜੀ। ਤੇ ਆਪਾਂ ਫਿਰ ਇਹਦਾ ਇਹ ਫਾਇਦਾ ਲਿਆ ਜੀ, ਹੁਣ ਜੋ ਵੀ ਅਸੀਂ ਖਾਣਾ ਪੀਣਾ ਆ, ਹੁਣ ਵੀ ਸਵੇਰੇ ਵੀ ਇਹ ਬੰਦਾ ਪੈਸੇ ਦਊਗਾ ਜੀ। ਠੀਕ ਹੈ ਜੀ। ਇੱਧਰ ਨੂੰ ਨਹੀਂ, ਉੱਧਰ ਦੇਖੋ, ਉੱਧਰ।
ऐसे तो नहीं होता है।
ਜੀ, ਕਹਿੰਦੇ ਸਾਡੀ ਪਸੰਦੀਦਾ ਚਾਏ ਚੂਰੀ ਵਾਲੀ ਚਾਹ ਦੇ ਦੋ ਗਲਾਸ ਪੀ ਕੇ ਹੁਣ ਚੱਲੇ ਆਂ ਜੀ ਅਸੀਂ ਆਪਣਾ ਸਾਧਨ ਸਿਕਿਉਰ ਕਰਨ, ਕਿਉਂਕਿ ਰਾਤ ਨੂੰ ਅਸੀਂ ਸੌਂ ਜਾਣਾ ਆ ਤੇ ਬਾਹਰ ਕੁਝ ਪਤਾ ਨਹੀਂ ਵੀ ਸਵੇਰੇ ਉੱਠ ਹਾਂ, ਤੇ ਸਵੇਰੇ ਉੱਠ ਕੇ ਦੇਖੀਏ ਵੀ ਸਾਡਾ ਕਿਤੇ ਸਾਧਨ ਹੀ ਨਾ ਹੋਵੇ।
ਕੁਛ ਵੀ ਕਰ ਸਕਦਾ।
कौन है ये लोग? कहां से आते हैं ये?
ਇੱਥੇ ਰਹਾਂਗੇ ਜੀ ਅੱਜ।
ਹਾਂ ਜੀ, ਉਹਦਾ ਗਾਣਾ ਆ ਗਈ, ਇੱਥੇ ਹੀ ਰਹਾਂਗੇ ਜੀ।
इतने तेजस्वी लोग हैं हमारे पास।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਗਿਆ ਮੈਂ ਫੇਰ।
अगर हम करें तो करें क्या, बोले तो बोले क्या।
ਜੀ ਦੋਸਤੋ, ਕੀ ਹਾਲ ਚਾਲ ਹੈ? ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡਾ ਦੇ ਪੰਦਰਵੇਂ ਵਲੌਗ ਦੇ ਵਿੱਚ। ਤੇ ਲਓ ਜੀ, ਸਵੇਰੇ ਸਵੇਰੇ ਤਿਆਰ ਹੋ ਗਿਆ ਅੱਜ ਫੇਰ। ਗੱਡੀ ਆਪਾਂ ਕਰਤੀ ਹੈ ਯੂਨੀਵਰਸਿਟੀ ਵੱਲ ਨੂੰ ਸਿੱਧੀ, ਤੇ ਸੜਕਾਂ ਉਹੀ ਨੇ, ਰਸਤੇ ਉਹੀ ਨੇ, ਅਸੀਂ ਵੀ ਉਹੀ ਆ। ਅੱਜ ਬਸ ਸਾਡਾ ਸਾਧਨ ਬਦਲ ਗਿਆ ਏ ਤੇ ਬਾਕੀ ਹਾਂ, ਅਸਲਾ ਅੱਜ ਜ਼ਿਆਦਾ ਆ।
ਅਸਲਾ ਜ਼ਿਆਦਾ।
ਅੱਜ ਕਹਿੰਦੇ ਨੇ ਪ੍ਰੋਗਰਾਮ ਡਬਲ ਆ।
ਹੌਲੀ ਹੌਲੀ ਟ੍ਰਿਪਲ ਵੀ ਕਰਨੇ ਆ ਜੀ।
ਤੇ ਬਾਕੀ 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 ਅੱਜ ਫੇਰ ਯੂਨੀਵਰਸਿਟੀ ਰੌਣਕਾਂ ਲੱਗਣਗੀਆਂ ਜੀ। ਅਹ ਅਸੀਂ ਵੀ ਤਾਂ ਹੀ ਅੱਜ ਟੌਰ ਜੀ ਕੱਢ ਲਈ, ਮੈਂ ਕਿਹਾ ਚਲੋ ਯੂਨੀਵਰਸਿਟੀ ਜਾਣਾ ਆ। ਤੇ ਬਾਕੀ ਚਲੋ ਮਿਲਦੇ ਆ ਯੂਨੀਵਰਸਿਟੀ ਆਇਓ ਤੁਹਾਨੂੰ ਫਿਰ ਅੱਜ ਐਂਟਰੀ ਫੇਰ ਤੋਂ ਦਰਸ਼ਨ ਕਰਾਏ ਜਾਣਗੇ। ਲਓ ਜੀ, ਅਹ ਤੁਸੀਂ ਮੋਟਰਸਾਈਕਲ ਤੇ ਤਾਂ ਬਹੁਤ ਦਰਸ਼ਨ ਕਰੇ ਨੇ ਐਂਟਰੀ, ਅੱਜ ਤੁਸੀਂ ਗੱਡੀ ਰਾਹੀਂ ਦਰਸ਼ਨ ਕਰੋ ਵੀ ਯੂਨੀਵਰਸਿਟੀ ਐਂਟਰੀ ਗੱਡੀ ਰਾਹੀਂ ਕਿਵੇਂ ਲੱਗਦੀ ਹੈ। ਦੇਖੋ ਇਹ ਬੇਬੀ। ਲਓ ਜੀ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਸੁਨਹਿਰੀ ਅੱਖਰਾਂ 'ਚ, ਪਰੇ ਕਰ ਲਓ ਜੀ। ਲਓ ਜੀ, ਆ ਵੀਆਈਪੀ ਐਂਟਰੀ ਮਾਰਦੀ ਹੈ ਸਾਡੀ ਗੱਡੀ ਆਊਗੀ ਹੁਣ ਉਹ ਪਿੱਛੇ ਰਾਣੀ ਸੁੰਦਰਾ ਕਹਿੰਦੇ ਮੂਹਰੇ ਤਾਂ ਖੜਦੀ ਹੋਣੀ ਹੈਗੀ। ਪਰੇ ਹੋ ਜਾਓ ਪਰੇ, ਉਹ ਪਿੱਛੇ ਪਿੱਛੇ ਹਟ ਜਾਓ।
ਚੱਲੀਏ।
ਲਓ ਜੀ, ਸੈਟਅਪ ਲਾ ਕੇ ਅਸੀਂ ਨਿਕਲ ਲਿਆ ਕੰਟੀਨ ਚ ਨੂੰ, ਕਿਉਂਕਿ ਇੱਥੇ ਦੀ ਚਾਹ ਪੀਤੇ ਬਿਨਾ ਸਾਡਾ ਦਿਨ ਨਹੀਂ ਵਧੀਆ ਲੰਘਦਾ।
ਤੇ
ਅੱਜ ਟੂਰ ਚੱਲਿਆ ਹੋਊਗਾ, ਕੁਛ ਕਹਿ ਨਹੀਂ ਸਕਦੇ, ਕੀ ਪਤਾ ਅਨੰਦਪੁਰ ਸਾਹਿਬ ਲੈ ਕੇ ਚੱਲੇ ਹੋਣ ਵੀ ਉਹ ਸ਼ਤਾਬਦੀ ਤੇ।
ਨਹੀਂ ਤੇ ਸ਼ਤਾਬਦੀ ਤੇ ਇਹ ਟਾਈਮ ਤਾਂ ਨਹੀਂ ਤੁਰਦੇ ਤੇ ਸ਼ਤਾਬਦੀ ਤੁਰੇ ਮਨਾਈ ਲਈ ਇਹਨਾਂ ਨੇ।
ਵੀਰ ਜੀ ਛੱਬੀ ਸਤਾਈ ਅਠਾਈ ਦੀ ਹੈ, ਸੋ ਕਿਸੇ ਵੀ ਟਾਈਮ ਜਾ ਸਕਦੇ ਆ, ਤਿੰਨ ਦਿਨ ਨੇ। ਤੇ
ਇਹ ਸ਼ਾਇਦ ਐਨ ਐਸ ਐਸ ਵਾਲੇ
ਆਹ ਦੇਖੋ, ਇਹ ਹੀ ਸਾਡੀ ਕੰਟੀਨ, ਦੇਖਣ ਨੂੰ ਕੁਛ ਹੋਰ ਹੀ ਲੱਗਦਾ ਪਰ ਹੈਗੀ ਕੰਟੀਨ ਆ।
ਕੈਂਟੀਨ।
ਤੇ ਮਿਲਦੇ ਆ ਚਾਹ ਤੇ ਹੈਂ। ਲਓ ਜੀ, ਦੋ ਪ੍ਰੋਗਰਾਮ ਭੁਗਤਾ ਗਏ ਜੀ। ਉਹ ਤੋਂ ਬਾਅਦ ਜੀ ਆਹ ਬੰਦਾ ਹੀ ਫੋਨ ਤੇ ਬਿਜੀ ਰਿਹਾ ਜੀ, ਮੈਂ ਕੰਮ ਕਰਦਾ ਰਿਹਾ ਜੀ। ਤੇ ਆਪਾਂ ਫਿਰ ਇਹਦਾ ਇਹ ਫਾਇਦਾ ਲਿਆ ਜੀ, ਹੁਣ ਜੋ ਵੀ ਅਸੀਂ ਖਾਣਾ ਪੀਣਾ ਆ, ਹੁਣ ਵੀ ਸਵੇਰੇ ਵੀ ਇਹ ਬੰਦਾ ਪੈਸੇ ਦਊਗਾ ਜੀ। ਠੀਕ ਹੈ ਜੀ। ਇੱਧਰ ਨੂੰ ਨਹੀਂ, ਉੱਧਰ ਦੇਖ, ਉੱਧਰ।
ਨਾ ਮੈਂ ਦੇਖਦਾ ਵੀ ਕਾਹ ਕਾਊਂਟਰ ਹੈ।
ਹਾਂ, ਮੈਂ ਮੈਂ ਕਹਿ ਰਿਹਾ ਮੈਂ। ਤੇ ਆਹ ਵੀਰ ਕੋਲ ਹੀ ਅਸੀਂ ਜਿਵੇਂ ਤੁਹਾਨੂੰ ਅੱਗੇ ਵੀ ਇੱਕ ਵਲੌਗ 'ਚ ਦਿਖਾਇਆ ਸੀਗਾ, ਅੱਜ ਫੇਰ ਅਸੀਂ ਕੁਲਚੇ, ਅੱਜ ਵੀਰ ਨੇ ਕੁਲਚੇ ਬਾਹਲੇ ਹੀ ਕੁਚਲਾ ਨਾ ਜਿਹੜਾ ਕੁਚਲਾ ਬਾਹਲਾ ਸਵਾਦ ਬਣਾਇਆ ਵਾ ਬਾਈ, ਅੱਜ ਸਿਰਾ ਲਾਤੀ ਆ।
ਤੂੰ ਚਲਾ।
ਤੇ ਅੱਜ ਅੱਜ ਸਪਰਿੰਗ ਰੋਲ ਵੀ ਖਾਦੇ ਨੇ ਯਾਰ, ਉਹ ਵੀ ਘੈਂਟ ਸੀਗੇ। ਤੇ ਬਾਈ ਨੇ ਸਾਨੂੰ ਬਾਈ ਨੇ ਸਾਨੂੰ ਮਿਓਨੀਜ਼ ਨਹੀਂ ਦਿੱਤੀ ਹੈਗੀ, ਅਸੀਂ ਉਹ ਆਪ ਚੱਕ ਕੇ ਪਾਈ ਆ ਜੀ।
ਸੌਸਾਂ ਸੌਸਾਂ ਵੱਧ ਗਏ ਭਾਈ ਆਪ ਚੱਕ ਕੇ ਪਾਈ ਆ।
ਇਹ ਦੇਖੋ ਜੀ, ਇਹਨਾਂ ਦੀ ਗਲਤ ਗੱਲ ਆ ਜੀ, ਇਹ ਤੁਸੀਂ ਚੀਜ਼ਾਂ ਲਿਆਉਣ ਹੋਈ ਉਹ ਤੁਸੀਂ ਸਾਨੂੰ ਦਿਆ ਕਰੋ ਜੀ ਪੂਰੀਆਂ, ਠੀਕ ਹੈ। ਤੇ ਵੀਰੇ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਪੋਡਕਾਸਟ ਨਾਲ ਅਸੀਂ ਸਨਮਾਨ ਕਰ ਸਨਮਾਨਿਤ ਕਰਾਂਗੇ। ਕੀ ਕਹਿੰਦੇ ਸਾਡੀ ਪਸੰਦੀਦਾ ਚਾਏ ਚੂਰੀ ਵਾਲੀ ਚਾਹ ਦੇ ਦੋ ਗਲਾਸ ਪੀ ਕੇ ਹੁਣ ਚੱਲੇ ਆਂ ਜੀ ਅਸੀਂ ਆਪਣਾ ਸਾਧਨ ਸਿਕਿਉਰ ਕਰਨ, ਕਿਉਂਕਿ ਰਾਤ ਨੂੰ ਅਸੀਂ ਸੌਂ ਜਾਣਾ ਆ ਤੇ ਬਾਹਰ ਕੁਝ ਪਤਾ ਨਹੀਂ ਵੀ ਸਵੇਰੇ ਉੱਠ, ਹਾਂ ਤੇ ਸਵੇਰੇ ਉੱਠ ਕੇ ਦੇਖੀਏ ਵੀ ਸਾਡਾ ਕਿਤੇ ਸਾਧਨ ਹੀ ਨਾ ਹੋਵੇ, ਹਨਾ।
ਕੌਣ ਕੀ ਕੁਛ ਵੀ ਕਰ ਸਕਦਾ, ਸੁੱਟ ਨਾ ਗੱਲਾਂ ਹੋਵੇ।
ਤੇ ਤਾਂ ਕਰਕੇ ਫਿਰ ਅਸੀਂ ਹੁਣ ਉਹਨੂੰ ਸਿਕਿਉਰ ਕਰਕੇ ਆਉਂਦੇ ਆ, ਫਿਰ ਅਸੀਂ ਪੈਦਲ ਮਾਰਚ ਕਰਾਂਗੇ ਥੋੜ੍ਹਾ ਜਿਹਾ ਅੱਧਾ ਕੁ ਕਿਲੋਮੀਟਰ ਦਾ, ਫਿਰ ਕਰਾਂਗੇ ਅੱਧਾ ਕੁ ਕਿਲੋਮੀਟਰ ਅਸੀਂ ਕਰਕੇ ਪੈਦਲ ਮਾਰਚ, ਫਿਰ ਕਰਾਂਗੇ ਗੁਰਦੁਆਰਾ ਸਾਹਿਬ ਜੋਤੀ ਸਰੂਪ ਸਾਹਿਬ ਦਰਸ਼ਨ, ਕਿਉਂਕਿ ਪਹਿਲਾਂ ਜਾਣਾ ਸੀਗਾ ਫਿਰ ਕੰਮ ਜਿਹਾ ਕਰਨ ਲੱਗ ਗਏ ਤਾਂ ਕਰਕੇ ਥੋੜ੍ਹਾ ਲੇਟ ਹੋ ਗਏ।
ਹਾਜ਼ਮ ਹੋ ਜੂ ਸਾਰਾ ਕੁਛ।
ਤੇ ਹਾਂ ਜੀ, ਉਹਦਾ ਗਾਣਾ ਇੱਥੇ ਹੀ ਰਹਾਂਗੇ ਜੀ।
ਇੱਥੇ ਰਹਾਂਗੇ ਜੀ ਅੱਜ। ਆ ਗਈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕੀ ਪ੍ਰਭਾਵ ਪੈਂਦਾ?
ਆ ਗਿਆ ਮੈਂ ਫੇਰ। ਅੱਜ ਅਸੀਂ ਬੈਠੇ ਹਾਂ ਸਟੂਡੀਓ 'ਚ। ਰਾਤ ਦਾ ਟਾਈਮ, ਕੰਮ ਸਾਰਾ ਦਿਨ ਕਰਕੇ ਹੁਣ ਵਿਹਲੇ ਹੋਏ ਹਾਂ।
ਜੇਕਰ ਅਸੀਂ ਹੁਣ ਸੋਸ਼ਲ ਮੀਡੀਆ, ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਜਿਵੇਂ ਹੁਣ ਯੂਥ 'ਤੇ ਇੰਪੈਕਟ ਪੈ ਰਿਹਾ ਹੈ। ਅੱਜ ਕੱਲ੍ਹ ਦਾ ਜਿਹੜਾ ਯੂਥ ਆ, ਉਹ ਇੰਨਾ ਜ਼ਿਆਦਾ ਮਤਲਬ ਯੂਜ਼ ਕਰਦਾ ਇੰਸਟਾਗ੍ਰਾਮ 'ਤੇ ਰੀਲਸ ਪਾਉਂਦਾ ਹੈ, ਆਪਣੇ ਲਾਈਕ, ਆਪਣੇ ਸ਼ੇਅਰ, ਤਾਂ ਉਹਨੂੰ ਵੀ ਧਿਆਨ ਦੇ ਵਿੱਚ ਨਹੀਂ ਰੱਖਦਾ।
ਲਗਭਗ ਰਾਤ ਦੇ ਨੌ ਵੱਜ ਚੁੱਕੇ ਆ। ਸਾਡੇ ਐਡੀਟਰ ਸਾਹਿਬ ਪੋਡਕਾਸਟ ਐਡਿਟ ਕਰਦੇ ਹੋਏ,
ਸਾਰੇ ਯਾਰ ਮਤਲਬ ਦੇਖੀਏ ਆਪਾਂ ਅੱਜ ਕੱਲ੍ਹ ਦੇ ਨੌਜਵਾਨ ਜਿਹੜੀ ਪੀੜ੍ਹੀ ਆ, ਕਿੰਨਾ ਜ਼ਿਆਦਾ ਨੈੱਟ ਯੂਜ਼ ਕਰਦੀ ਆ ਅਤੇ ਵੀਡੀਓਜ਼ ਬਣਾਉਂਦੀ ਆ, ਵਲੋਗਸ ਬਣਾਉਂਦੀ, ਮਤਲਬ ਇੰਨਾ ਜ਼ਿਆਦਾ ਇਫੈਕਟ ਕੀ ਆ ਪੈ ਰਿਹਾ ਉਹਨਾਂ ਦੀ ਮੈਂਟਲ ਹੈਲਥ, ਜਿਵੇਂ ਕਈ ਡਿਪਰੈਸ਼ਨ 'ਚ ਜਾ ਰਹੇ ਨੇ, ਕਈਆਂ ਨੂੰ ਐਨਜ਼ਾਇਟੀ ਹੋ ਰਹੀ ਆ, ਕਈ ਮਤਲਬ ਬਹੁਤ ਸਾਰੀਆਂ ਸਮੱਸਿਆਵਾਂ ਫੇਸ ਕਰ ਰਹੇ ਨੇ ਅੱਜ ਜਿਹੜੀ ਯੂਥ ਦੀ ਪੀੜ੍ਹੀ ਆ।
ਇਹਨਾਂ ਦਾ ਕੰਮ ਆ ਜੀ ਐਡੀਟਿੰਗ ਦਾ, ਇਹ ਐਡੀਟਿੰਗ ਕਰ ਰਹੇ ਨੇ। ਸੋ ਇਹ ਦੇਖੋ ਗੁੱਡੀਆਂ ਦਾ ਜਿਹੜਾ ਪੋਡਕਾਸਟ ਆ ਐਡਿਟ ਹੋ ਰਿਹਾ। ਲੋਕ ਕਹਿੰਦੇ ਨੇ ਵੀ ਐਂ ਨਹੀਂ ਬਣਿਆ ਪੋਡਕਾਸਟ, ਆਹ ਨਹੀਂ ਹੋਇਆ ਜੀ। ਇਸ ਬੰਦੇ ਨੂੰ ਪੁੱਛ ਕੇ ਦੇਖੋ ਵੀ ਜਦੋਂ ਪੋਡਕਾਸਟ ਐਡਿਟ ਕਰੀਦਾ ਕੀ ਬਣਦਾ।
ਪਰਿਵਾਰ ਨਾਲ ਗੱਲਬਾਤ ਹੀ ਨਹੀਂ ਕਰਦੇ ਹੈਗੇ, ਆਪਣੇ ਫੋਨ 'ਤੇ ਹੀ ਲੱਗੇ ਰਹਿੰਦੇ ਨੇ, ਕਿਸੇ ਵੀ ਗੱਲ ਦੀ ਕੋਈ ਉਹ ਨਹੀਂ ਹੈਗਾ।
ਸੋ ਮੁੰਡਾ ਸਾਡਾ ਕੰਮ ਕਰਦਾ, ਆਵਾਜ਼ ਆਉਣ ਨਹੀਂ ਦਿੰਦਾ ਇਹ। ਆਪਾਂ ਗੱਲਾਂ ਬਾਤਾਂ ਕਰਾਂਗੇ ਅਗਲੇ ਪੋਡਕਾਸਟ 'ਚ। ਹੁਣ ਅਸੀਂ ਕਰਨਾ ਕੰਮ, ਅੱਜ ਦਿਨੇ ਵੀ ਕਰਿਆ, ਹੁਣ ਥੱਕੇ ਪਏ, ਹੁਣ ਫੇਰ ਕਰਨਾ।
ਮਿਲਦੇ ਹਾਂ ਅਗਲੇ ਪੋਡਕਾਸਟ ਆਪਾਂ ਉਹ ਬਲੌਗ 'ਚ।
ਕਿਸੇ ਵੀ ਗੱਲ ਦੀ ਕੋਈ ਉਹ ਨਹੀਂ ਆਉਂਦਾ।
ਬਾਤ ਘੱਟ ਹੋ ਗਈ, ਪੋਡਕਾਸਟ ਹੀ ਗਈ ਨਾ।
ਸੋਸ਼ਲ ਮੀਡੀਆ ਐਡਿਕਸ਼ਨ ਦਾ ਨੌਜਵਾਨਾਂ 'ਤੇ ਕੀ ਪ੍ਰਭਾਵ ਪੈਂਦਾ?
ਮਿਲਦੇ ਹਾਂ ਅਗਲੇ ਬਲੌਗ 'ਚ। ਅਤੇ ਹੁਣ ਅਸੀਂ ਕੰਮ ਕਰ ਲਈਏ।
ਉਹੀ ਮੈਂ ਕਿਹਾ।
ਸਾਰਾ ਦਿਨ ਘੁੰਮ ਫਿਰ ਕੇ, ਥੱਕ ਹਾਰ ਕੇ
ਪੈਂਦਾ?
ਉਹੀ
ਯੋਧੇ ਫਿਰ ਆਪਣੇ ਸਟੂਡੀਓ ਆ ਗਏ। ਆਹ ਦੇਖੋ ਜੀ, ਅੱਜ ਅਸੀਂ ਸਾਡੇ ਬਿਸਤਰੇ ਵੀ ਲੈ ਕੇ ਆਏ, ਸਾਰਾ ਸਮਾਨ ਲੈ ਕੇ ਆਏ ਜੀ।
ਮੈਂ ਕਿਹਾ, ਨੌਜਵਾਨ ਯੂਥ ਜਿਹੜੇ ਉਹ ਡਿਪਰੈਸ਼ਨ ਸ਼ਿਕਾਰ ਨੇ,
ਆਹ ਸਾਡਾ ਸਮਾਨ ਅਸਲਾ ਸਾਰਾ ਬਿਸਤਰਾ ਪਿਆ ਸਾਡਾ।
ਦੇਖੀਆਂ ਨੇ, ਵੀਡੀਓ ਬਣਾਈਆਂ ਨੇ, ਜਿਹੜਾ ਮੇਨ ਆਪਣੀ ਜਿਹੜੀ ਆਇਡੈਂਟੀਟੀ, ਆਪਣੀ ਲਾਈਫ ਆ, ਉਹਨੂੰ ਉਹ ਦੇਖਦੇ ਹੀ ਨਹੀਂ ਕਿ ਅਸੀਂ ਅਸੀਂ ਖੁਦ ਕੀ ਆਪਣੀ ਸੈਲਫ ਜਿਹੜੀ ਹੁੰਦੀ ਉਹਨੂੰ ਬਿਲਕੁਲ ਭੁੱਲ ਚੁੱਕੇ।
ਅੱਜ ਰਾਤਾਂ ਇੱਥੇ ਹੀ ਅੱਜ ਤੋਂ ਲਗਭਗ ਸ਼ੁਰੂ ਆ।
ਸੋਸ਼ਲ ਮੀਡੀਆ
ਅਸੀਂ ਸਰਦੀਆਂ ਸਰਦੀਆਂ ਰਾਤ ਉਰੀ ਰਿਹਾ ਕਰਨਾ। ਅੱਜ ਉਹਦੇ ਚ ਹੈਲੋ, ਉਹ ਥੱਲੇ ਵਾਲਾ ਬਾਹਰ ਕੱਢ ਲਾ, ਪੈਰ ਨੰਗੇ ਕਾਹਨੂੰ ਥੱਲੇ ਰੱਖਿਆ।
ਹੂੰ।
ਵੀ ਅਸੀਂ ਅਸਲ ਵਿੱਚ ਅਸੀਂ ਖੁਦ ਕੀ ਹਾਂ, ਆਪਣੀ ਸੈਲਫ ਜਿਹੜੀ ਇਮੇਜ ਉਹਨੂੰ ਬਿਲਕੁਲ ਹੀ ਭੁੱਲ ਚੁੱਕੇ ਨੇ।
ਇਹ ਦੇਖੋ ਜੀ, ਇਹ ਵਿਚਾਰਾ ਠੰਡਾ ਥੱਲੇ। ਸਾਡਾ ਐਡੀਟਰ
ਸੋਸ਼ਲ ਮੀਡੀਆ ਐਡਿਕਸ਼ਨ ਦਾ ਤੁਹਾਡੀ ਰੀਅਲ ਲਾਈਫ
ਲੱਗਿਆ ਹੋਇਆ। ਇਹ ਆਈਆਂ ਸੀ ਵਿਚਾਰੀਆਂ ਭੈਣਾਂ ਸਾਡੀਆਂ, ਇਹਨਾਂ ਦਾ
ਨਾਲ ਜੇ ਕੰਪੈਰੀਜ਼ਨ ਕਰੀਏ ਤਾਂ
ਰੀਅਲ ਲਾਈਫ
ਪ੍ਰੈਕਟੀਕਲ ਆ ਕੱਲ੍ਹ ਨੂੰ,
ਤੁਸੀਂ ਦੱਸ ਸਕਦੇ ਹੋ ਕੁਛ?
ਹਾਂਜੀ।
ਤਿਆਰ ਕਰਕੇ ਦੇਣਾ ਉਹ। ਬਾਏ ਬਾਏ ਗਾਈਸ, ਤੁਸੀਂ ਵੀ ਕੰਮ ਕਰੋ, ਸੌਂ ਜਾਓ, ਆਰਾਮ ਕਰੋ, ਅਸੀਂ ਵੀ ਕਰਦੇ ਹਾਂ।
ਹਾਂਜੀ, ਰੀਅਲ ਲਾਈਫ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਸਾਰੇ ਆਪਾਂ ਨੂੰ ਨਿਊਜ਼ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਕਿ।
ਮਿਲਦੇ ਹਾਂ ਅਗਲੇ ਬਲੌਗ 'ਚ। Bye bye.